ਅੱਜ ਅਸੀਂ ਬਣਾਇਆ ਜੀ ਲਾਲ ਮਿਰਚਾਂ ਦਾ ਖੱਟਾ ਮਿੱਠਾ ਅਚਾਰ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੇ ਕਿਹੜੇ-ਕਿਹੜੇ ਮਸਾਲੇ ਪਾਏ ਆ, ਇਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਕੋਲ ਲਾਲ ਮਿਰਚਾਂ ਦਾ ਢੇਰ ਲੱਗਾ ਵਾ। ਕਈ ਕੁਛ ਬਣਾਵਾਂਗੇ ਇਹਨਾਂ ਦਾ, ਕੁਛ ਆਪਾਂ ਅਚਾਰ ਬਣਾਵਾਂਗੇ, ਕੁਛ ਆਪਾਂ ਚਿਲੀ ਫਲੇਕਸ ਬਣਾਵਾਂਗੇ ਤੇ ਕੁਛ ਪਾਊਡਰ ਬਣਾ ਲਾਂਗੇ। ਤੇ ਆਪਾਂ ਆਜੋ ਇਹਨਾਂ ਦਾ ਆਪਾਂ ਮਿਰਚਾਂ ਜਿਹੜੀਆਂ ਅਚਾਰ ਵਾਸਤੇ ਆਪਾਂ ਮੋਟੀਆਂ ਲਈਆਂ, ਵੇਖੋ, ਜਿਹੜੀਆਂ ਆਪਾਂ ਸੁਕਾਉਣ ਵਾਸਤੇ ਲਈਆਂ ਉਹ ਬਰੀਕ ਲਈਆਂ ਵਾ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ। ਤੇ ਮਿਰਚਾਂ ਅਚਾਰ ਵਾਸਤੇ ਜਿਹੜੀਆਂ ਉਹ ਸੁੱਕੀਆਂ ਹੋਣੀਆਂ ਚਾਹੀਦੀਆਂ ਕਿ ਪਾਣੀ ਨਾ ਲੱਗਾ ਹੋਵੇ। ਤੇ ਇਹਨਾਂ ਦੇ ਜਿਹੜੇ ਟੰਡਲ ਆ, ਤੁਸੀਂ ਧੋਣ ਤੋਂ ਬਾਅਦ ਚ ਲਾਹਿਆ ਕਰੋ, ਕਿਉਂਕਿ ਜੇ ਟੰਡਲ ਪਹਿਲਾਂ ਲਾਹ ਲਈਏ ਤੇ ਫਿਰ ਪਾਣੀ ਇਹਨਾਂ ਦੇ ਅੰਦਰ ਚਲੇ ਜਾਂਦਾ ਤੇ ਫਿਰ ਅਚਾਰ ਖਰਾਬ ਹੋਣ ਦਾ ਵੀ ਡਰ ਹੁੰਦਾ। ਤੇ ਆਜੋ ਇਹਨਾਂ ਦੇ ਟੰਡਲ ਲਾਹ ਲੈਨੇ ਆਪਾਂ। ਇਸ ਤਰੀਕੇ ਨਾਲ ਆਪਾਂ ਸਾਰੇ ਟੰਡਲ ਇਹਨਾਂ ਦੇ ਲਾਹ ਲਾਂਗੇ। ਇਹਨਾਂ ਦਾ ਅਚਾਰ ਬਹੁਤ ਵਧੀਆ ਬਣਦਾ ਵਾ ਤੇ ਕਰਾਰਾ ਬਣਦਾ ਵਾ, ਖੱਟਾ ਮਿੱਠਾ ਵੀ ਬਣਦਾ, ਕਿਉਂਕਿ ਇਹਦੇ ਵਿੱਚ ਆਪਾਂ ਇਮਲੀ ਪਾਵਾਂਗੇ ਜਾਂ ਆਪਾਂ ਸਿਰਕਾ ਪਾਵਾਂਗੇ। ਆ ਲਓ ਜੀ, ਆਪਾਂ ਇਹਨਾਂ ਦੇ ਮਿਰਚਾਂ ਦੇ ਟੰਡਲ ਲਾਹ ਲਏ, ਸਾਰੀਆਂ ਦੇ ਸਾਫ਼ ਕਰ ਲਈਆਂ ਤੇ ਹੁਣ ਇਹਨਾਂ ਨੂੰ ਆਪਾਂ ਦਵਾਂਗੇ ਕੱਟ ਲਾਉਣੇ, ਇਹਨਾਂ ਨੂੰ ਚੀਰੇ ਦੇ ਲਾਂਗੇ ਇਹਨਾਂ ਨੂੰ। ਇਸ ਤਰ੍ਹਾਂ, ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਲਾਵਾਂਗੇ ਤੇ ਇਹਨਾਂ ਦੇ ਅੰਦਰ ਤੱਕ ਜਿਹੜਾ ਮਸਾਲਾ ਜਾਊਗਾ। ਤੇ ਮਸਾਲੇ ਆਪਾਂ ਇਹਦੇ ਵਿੱਚ ਕਿਹੜੇ-ਕਿਹੜੇ ਪਾਉਣੇ, ਉਹ ਤੁਹਾਨੂੰ ਦਿਖਾਉਣੇ ਆ। ਆ ਲਓ ਜੀ, ਆਪਾਂ ਕੱਟ ਲਾ ਲਿਆ ਮਿਰਚਾਂ ਨੂੰ। ਇਹਨਾਂ ਨੂੰ ਆਪਾਂ ਹੁਣ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਉਹ ਤੁਹਾਨੂੰ ਦੱਸਦੇ ਆ। ਤੇ ਕਿਹੜੇ-ਕਿਹੜੇ ਮਸਾਲੇ ਆਪਾਂ ਪਾ ਰਹੇ ਆ। ਇਹ ਪਾਵਾਂਗੇ ਆਪਾਂ ਮੇਥੇ, ਇਹ ਜੀਰਾ ਪਾਵਾਂਗੇ, ਇਹ ਪਾਵਾਂਗੇ ਆਪਾਂ ਕਲੌਂਜੀ ਤੇ ਇਹ ਸੌਂਫ ਪਾਵਾਂਗੇ ਆਪਾਂ, ਇਹ ਪਾਵਾਂਗੇ ਰਾਈ ਤੇ ਇਹ ਪਾਵਾਂਗੇ ਆਪਾਂ ਖੰਡ, ਚੀਨੀ ਜਿਹਨੂੰ ਕਹਿੰਦੇ ਆ, ਕਿਉਂਕਿ 1 ਕਿਲੋ ਲਾਲ ਮਿਰਚਾਂ ਦੇ ਵਿੱਚ 500 ਗ੍ਰਾਮ, ਅੱਧਾ ਕਿਲੋ ਜਾਣੀ ਜਿਹੜੀ ਉਹ ਚੀਨੀ ਖੰਡ ਪੈਂਦੀ ਆ। ਤੇ ਆਪਾਂ ਇਹ ਅੱਧਾ ਕਿਲੋ ਮਿਰਚਾਂ ਲਈਆਂ, ਇਹਦੇ ਵਿੱਚ ਆਪਾਂ ਇਹ 250 ਗ੍ਰਾਮ ਜਿਹੜੀ ਖੰਡ ਪਾਵਾਂਗੇ। ਤੇ ਜੇ ਤੁਸੀਂ ਗੁੜ ਪਾ ਰਹੇ ਆ ਤੇ ਗੁੜ ਤੁਹਾਡਾ 700 ਗ੍ਰਾਮ ਪਊਗਾ ਕਿਲੋ ਦੇ ਵਿੱਚ, ਤੇ ਉਹ ਤੁਹਾਡੀ ਮਰਜ਼ੀ ਤੁਸੀਂ ਗੁੜ ਪਾਉਣਾ ਕਿ ਖੰਡ ਪਾਉਣੀ ਆ। ਤੇ ਬਾਕੀ ਜਿਹੜੇ ਮਸਾਲੇ ਇੱਕ ਦੋ ਆਪਾਂ ਹੋਰ ਪਾਉਣੇ ਆ, ਉਹ ਆਪਾਂ ਨਾਲੋਂ ਨਾਲ ਦੱਸਾਂਗੇ। ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਆਪਾਂ ਇੱਥੇ ਰੱਖਾਂਗੇ ਲੋਹੇ ਦੀ ਕੜਾਹੀ।
ਇਹਦੇ ਵਿੱਚ ਆਪਾਂ ਮਸਾਲਾ ਜਿਹੜਾ ਇਹ ਰੋਸਟ ਕਰਾਂਗੇ, ਥੋੜਾ ਜਿਹਾ ਰੋਸਟ ਕਰਨਾ ਕਿਉਂਕਿ ਇਹਦੇ ਵਿੱਚ ਨਮੀ ਜਿਹੀ ਹੁੰਦੀ ਆ, ਬਰਸਾਤਾਂ ਦੇ ਦਿਨ ਚੱਲ ਰਹੇ ਆ। ਤੇ 2 ਚਮਚੇ ਆਪਾਂ ਪਾਵਾਂਗੇ ਮੇਥਰੇ, 1 ਚਮਚਾ ਪਾਵਾਂਗੇ ਆਪਾਂ ਜੀਰੇ ਦਾ, 2 ਚਮਚੇ ਹੀ ਆਪਾਂ ਸੌਂਫ ਪਾਵਾਂਗੇ। ਇਹਨੂੰ ਆਪਾਂ ਥੋੜਾ ਥੋੜਾ ਰੋਸਟ ਕਰ ਲੈਨੇ ਆਂ। ਇੰਨਾ ਕੁ ਆਪਾਂ ਧਨੀਆ ਤੇ ਕਾਲੀ ਮਿਰਚ ਇਹ ਵੀ ਨਾਲ ਹੀ ਪਾ ਲੈਨੇ ਆਂ। ਮਸਾਲਾ ਆਪਣਾ ਰੋਸਟ ਹੋ ਗਿਆ, ਇਹਨੂੰ ਆਪਾਂ ਲਾਹ ਕੇ ਠੰਡਾ ਕਰ ਲਾਂਗੇ। ਜਿਹੜੀ ਰਾਈ ਤੇ ਕਲੌਂਜੀ ਆਪਾਂ ਸਾਬਤ ਹੀ ਪਾਵਾਂਗੇ, ਇਹਨੂੰ ਥੋੜਾ ਥੋੜਾ ਆਪਾਂ ਗ੍ਰਾਈਂਡ ਕਰ ਲੈਨੇ, ਉਹ ਵੀ ਕੁੰਡੇ 'ਚ ਹੀ ਕਰਾਂਗੇ। ਮਸਾਲਾ ਆਪਣਾ ਠੰਡਾ ਹੋ ਗਿਆ। ਜਿਹੜਾ ਆਪਾਂ ਰੋਸਟ ਕੀਤਾ ਸੀ, ਇਹਨੂੰ ਆਪਾਂ ਗ੍ਰਾਈਂਡ ਕਰ ਲੈਨੇ ਆਂ। ਇਹਦੇ ਵਿੱਚ ਕੁੰਡੇ 'ਚ ਹੀ ਕਰਾਂਗੇ ਗ੍ਰਾਈਂਡ। ਖੁਸ਼ਬੂ ਵੇਖੋ ਕਿੰਨੀ ਸੋਹਣੀ ਆਉਣ ਡਈ ਮਸਾਲੇ ਦੀ। ਮਸਾਲਾ ਆਪਾਂ ਥੋੜਾ ਥੋੜਾ ਮੱਠੇ ਮੱਠੇ ਸੇਕ ਤੇ ਭੁੰਨਿਆ। ਚੱਕੀ ਆਪਣੀ ਚੱਲਦੀ ਪਈ ਮਸਾਲਾ ਗ੍ਰਾਈਂਡ ਕਰਨ ਵਾਲੀ। ਤੇ ਆਹ ਲਓ ਜੀ, ਜਿਹੜਾ ਮਸਾਲਾ ਹੁਣ ਆਪਾਂ ਗ੍ਰਾਈਂਡ ਕਰ ਲਿਆ ਵਾ, ਵੇਖੋ ਕਿੰਨਾ ਬਰੀਕ ਕੀਤਾ, ਆਪਾਂ ਕੁੰਡੇ ਦੇ ਵਿੱਚ ਹੀ ਕੀਤਾ ਜੀ। ਇਹਨਾਂ ਮਿਰਚਾਂ 'ਚ ਜ਼ਿਆਦਾ ਬਰੀਕ ਪੈਂਦਾ, ਉਸ ਤਰ੍ਹਾਂ ਆਪਾਂ ਦਰੜ ਫੜ ਰੱਖ ਦਿੰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ ਜਿਹੜਾ ਆਪਾਂ ਹੋਰ ਦੋ ਮਸਾਲੇ ਹੋਰ ਕਿਹਾ ਸੀ ਪਾਉਣੇ ਆ। ਇੱਕ ਪਾਵਾਂਗੇ ਹਲਦੀ, ਇੱਕ ਪਾਵਾਂਗੇ ਲੂਣ। ਤੇ ਲੂਣ ਆਪਾਂ ਇਹ 3 ਚਮਚੇ ਪਾ ਲਏ ਆ, ਕਿਉਂਕਿ ਲੂਣ ਜ਼ਿਆਦਾ ਹੀ ਪੈਂਦਾ ਅਚਾਰ ਦੇ ਵਿੱਚ। 3 ਚਮਚੇ ਆਪਾਂ ਲੂਣ ਪਾ ਲਾਂਗੇ, ਬਾਕੀ ਮਸਾਲੇ ਆਪਣੇ ਸਾਰੇ 2-2 ਚਮਚੇ ਆ। 1 ਚਮਚਾ ਪਾਵਾਂਗੇ ਆਪਾਂ ਕਲੌਂਜੀ ਦਾ। ਕਲਰ ਵਾਸਤੇ 1 ਚਮਚਾ ਆਪਾਂ ਪਾਵਾਂਗੇ ਹਲਦੀ ਤੇ 2 ਚਮਚੇ ਵੀ ਆਪਾਂ ਇਹ ਜਿਹੜੇ ਰਾਈ ਦੇ ਪਾ ਲੈਨੇ ਆ। ਇਹ ਜਿਹੜਾ ਮਸਾਲਾ ਗ੍ਰਾਈਂਡ ਕਰਕੇ ਲਿਆ ਵਾ, ਇਹ ਆਪਾਂ ਸਾਰਾ ਹੀ ਪਾ ਦੇਣਾ ਵਾ। ਇਹਦੇ ਉੱਪਰ ਆਪਾਂ ਪਾ ਲਾਂਗੇ ਤੇਲ, ਇਹ ਆਪਾਂ ਸਾੜ ਕੇ ਲਿਆ ਤੇਲ। ਤੇਲ ਆਪਾਂ ਕੜਛੀ ਕੁ ਪਾਵਾਂਗੇ, ਥੋੜਾ ਹੀ ਤੇਲ ਪਾਵਾਂਗੇ ਕਿਉਂਕਿ ਆਪਾਂ ਸਿਰਕਾ ਪਾ ਰਹੇ ਆਂ ਇਹਦੇ ਵਿੱਚ। ਇਹ ਅਚਾਰ ਦੀ ਜਾਨ ਆ, ਲੂਣ ਦੇ ਨਾਲ ਰਲ ਕੇ ਖੰਡ ਜਿਹੜੀ ਆਪਾਂ ਇਹ ਖੰਡ ਪਾ ਰਹੇ ਆਂ 250 ਗ੍ਰਾਮ। ਕਿੰਨਾ ਸੋਹਣਾ ਵੇਖੋ ਮਸਾਲੇ ਦੇ, ਮਿਰਚਾਂ, ਲਾਲ ਮਿਰਚਾਂ ਦੇ ਉੱਤੇ ਮਸਾਲਾ ਕਿੰਨਾ ਸੋਹਣਾ ਲੱਗਦਾ। ਮਸਾਲੇ ਨਾਲ ਐਨ ਚੰਗੀ ਤਰ੍ਹਾਂ ਭਰੀਆਂ ਪਈਆਂ ਮਿਰਚਾਂ।
ਇਹਦਾ ਅਚਾਰ ਬਹੁਤ ਟੇਸਟੀ ਬਣਦਾ ਤੇ ਲਾਲ ਮਿਰਚਾਂ ਹੁਣ ਬਾਜ਼ਾਰ ਦੇ ਵਿੱਚ ਬਹੁਤ ਆ ਰਹੀਆਂ ਵਾ। ਇੱਕ ਵਾਰੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਵੀ ਇਹ ਅਚਾਰ ਤੁਹਾਡਾ ਕਿੱਦਾਂ ਦਾ ਬਣਿਆ ਵਾ। ਇਹ ਹੁਣ ਆਪਾਂ ਸਾਲ ਭਰ ਵਾਸਤੇ ਰੱਖ ਲੈਣਾ ਵਾ ਬਣਾ ਕੇ, ਤੇ ਇਹ ਸਾਲ ਭਰ ਵਾਸਤੇ ਨਹੀਂ ਖਰਾਬ ਹੁੰਦਾ। ਤੇ ਇਹ ਬਾਕੀ ਜਿਹੜਾ ਹੁਣ ਰਹਿ ਗਈ ਇੱਕ ਚੀਜ਼ ਆਪਣੀ, ਇਹ ਵੀ ਆਪਾਂ ਪਾ ਦਿੰਨੇ ਆ, ਇਹ ਸਿਰਕਾ। ਕਿਉਂ ਆਪਾਂ ਇਮਲੀ ਨਹੀਂ ਪਾ ਰਹੇ, ਆਪਾਂ ਸਿਰਕਾ ਪਾ ਰਹੇ। ਤੇ ਆਹ ਲਓ ਜੀ, ਲਾਲ ਮਿਰਚਾਂ ਦਾ ਅਚਾਰ ਬਣ ਕੇ ਆਪਣਾ ਤਿਆਰ ਹੈ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਕਿੰਨੇ ਕਿੰਨੇ ਲਾਲ ਮਿਰਚਾਂ ਦਾ ਅਚਾਰ ਪਾਇਆ, ਕਿਉਂਕਿ ਲਾਲ ਮਿਰਚਾਂ ਦਾ ਸੀਜ਼ਨ ਚੱਲ ਰਿਹਾ ਹੁਣ, ਬਹੁਤ ਵਧੀਆ ਬਾਜ਼ਾਰ ਵਿੱਚ ਮਿਰਚਾਂ ਆ ਰਹੀਆਂ ਵਾ। ਤੇ ਕਿੰਨੇ ਕਿੰਨੇ ਪਾਇਆ ਅਚਾਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਹਨੇ ਨਹੀਂ ਪਾਇਆ ਤੇ ਇੱਕ ਵਾਰੀ ਪਾ ਕੇ ਖਾ ਕੇ ਵੀ ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਆਂ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।